ਆ ਜਾਏਗੀ।
ਇਹਨੂੰ ਇੱਧਰ ਪਾ ਕੇ ਨਾ ਪਹਿਲਾਂ, ਜਿੰਨੀ ਅੱਗੇ ਆਉਂਦੀ ਆ ਨਾ, ਉਹਦਾ ਮੈਨੂੰ ਹੋਰ ਦੱਸ ਦਿਓ, ਆਪਾਂ ਕਟਿੰਗ ਕਰਕੇ ਉਹ ਵੀ ਤੁਹਾਨੂੰ ਦੇ ਦਿੰਦੇ ਹਾਂ। ਠੀਕ ਹੈ, ਨਹੀਂ ਤੇ ਇਹਨੂੰ ਪਾਓ ਉੱਪਰ। ਇਹ ਜ਼ਰੂਰੀ ਹੈਗੀ।
ਪੌੜੀ ਨਹੀਂ ਹੈਗੀ, ਪੌੜੀ ਕਿਸੇ ਦੀ ਲਿਆ ਕੇ ਤੇ ਫਿਰ ਪਾਉਣੀ।
ਪਾ ਲਓ, ਪਾ ਲਓ।
ਦੇਖ ਸਕਦੇ ਹੋ। ਸੋ ਇਹੋ ਜਿਹੇ ਜਿਹੜੇ ਪਿੰਡਾਂ ਦੇ ਵਿੱਚ ਬਾਰਿਸ਼ ਦੇ ਕਾਰਨ ਹਾਲਾਤ ਬਣੇ ਨੇ, ਪਰ ਉੱਥੇ ਜਿਹੜੇ ਆ ਤੁਸੀਂ ਦੇਖ ਲਓ ਕਿ ਡਾਕਟਰ ਸੁਭਾਸ਼ ਮਸੀਹ ਥੋਬਾ।
ਚੀਜ਼ਾਂ ਨੂੰ ਤੇ ਬੜਾ ਮੱਦੇਨਜ਼ਰ ਰੱਖਣਾ ਚਾਹੀਦਾ ਆ। ਜਿਨ੍ਹਾਂ ਨੂੰ ਬਾਲਿਆਂ ਦੇ ਪੈਸਿਆਂ ਦੀ ਲੋੜ ਆ, ਸ਼ਹਿਰਾਂ ਨੂੰ ਦਿੰਦੇ ਨੇ, ਇਹ ਤੇ ਪਿੰਡ ਵਾ ਜਿਨ੍ਹਾਂ ਦੇ ਹਾਲਾਤ।
ਪਿੰਡਾਂ ਵਾਲਿਆਂ ਦੀ ਤੇ ਇੱਥੇ ਗੱਡੀਆਂ ਦੀਆਂ ਗੱਡੀਆਂ ਸੌਦਾ ਆਉਂਦਾ, ਗਾਂਹ ਭਜਾ ਦਿੰਦੇ ਨੇ। ਇਹਨਾਂ ਦਾ ਕੀ ਲੋਕਾਂ ਦਾ ਵਿਗੜਿਆ, ਇੱਥੇ ਨਹੀਂ ਵੰਡਣਾ।
ਔਰ ਇਹਨਾਂ ਪਕਸ਼ੀ
ਨੇ ਇਹਦਾ ਬਚਾਅ ਜਿਹੜੇ ਬੱਚੇ ਪਰਿਵਾਰ ਸਾਰਾ ਸੁਖੀ ਰਹਿ ਸਕੇ। ਜੀ। ਇਸ ਕਰਕੇ ਬਾਰਿਸ਼ ਨੇ ਬਹੁਤ ਤੰਗ ਕੀਤਾ ਤੇ ਕੱਚੇ ਥਾਂ ਦਾ ਬੜਾ ਮੁਸ਼ਕਿਲ ਹੋ ਗਿਆ ਜੀ। ਹਾਂਜੀ, ਬਹੁਤ ਤੰਗ।
ਆ ਜਾਏਗੀ।
ਇਹਨੂੰ ਇੱਧਰ ਪਾ ਕੇ ਨਾ ਪਹਿਲਾਂ, ਜਿੰਨੀ ਅੱਗੇ ਆਉਂਦੀ ਆ ਨਾ, ਉਹਦਾ ਮੈਨੂੰ ਹੋਰ ਦੱਸ ਦਿਓ, ਆਪਾਂ ਕਟਿੰਗ ਕਰਕੇ ਉਹ ਵੀ ਤੁਹਾਨੂੰ ਦੇ ਦਿੰਦੇ ਹਾਂ। ਠੀਕ ਹੈ, ਨਹੀਂ ਤੇ ਇਹਨੂੰ ਪਾਓ ਉੱਪਰ। ਇਹ ਜ਼ਰੂਰੀ ਹੈਗੀ।
ਪੌੜੀ ਨਹੀਂ ਹੈਗੀ, ਪੌੜੀ ਕਿਸੇ ਦੀ ਲਿਆ ਕੇ ਤੇ ਫਿਰ ਪਾਉਣੀ।
ਪਾ ਲਓ, ਪਾ ਲਓ।
ਤੇ ਮੇਰੀਆਂ ਅੱਖਾਂ ਦੇ ਵਿੱਚ ਆਪ ਜਿਹੜੇ ਹੰਝੂ ਆ ਗਏ ਸੀਗੇ ਔਰ ਮੇਰੇ ਦਿਲ ਨੂੰ ਬਹੁਤ ਦੁੱਖ ਲੱਗਾ ਕਿ ਕਾਸ਼ ਕਿ ਮੈਂ ਅੱਜ ਚੰਡੀਗੜ੍ਹ ਨਾ ਹੁੰਦਾ ਤੇ ਮੈਂ ਅੱਜ ਇਸੇ ਸਮੇਂ ਜਿਹੜਾ ਇਹਨਾਂ ਭੈਣਾਂ ਦੇ, ਇਹਨਾਂ ਪਰਿਵਾਰਾਂ ਦੇ ਵਿੱਚ ਜਾਵਾਂ। ਔਰ ਤੁਸੀਂ ਹਾਲਾਤ ਆ ਗਰਾਊਂਡ ਲੈਵਲ ਤੇ ਆ ਕੇ ਦੇਖਿਆ ਕਿ ਦੇਖੋ, ਇਹ ਸਾਡੇ ਭਰਾ ਨੇ, ਹਾਂਜੀ, ਉਹ ਆਪ ਹੈਂਡੀਕੈਪ ਨੇ, ਸਾਡੀ ਬੇਟੀ ਹੈ ਛੋਟੀ, ਉਹਦੀ ਲੱਤ ਕੱਟੀ ਹੋਈ ਆ। ਮੈਂ ਤੇ ਹੈਰਾਨ ਹਾਂ ਪ੍ਰਸ਼ਾਸਨ ਤੋਂ, ਕਮਾਲ ਕਰਤੀ ਹੈ ਪ੍ਰਸ਼ਾਸਨ ਨੇ। ਮੈਂ ਸਰਕਾਰ ਦੀਆਂ ਸਕੀਮਾਂ ਤੋਂ ਮੈਂ ਹੈਰਾਨ ਹੋ ਗਿਆ ਕਿ ਤੁਸੀਂ ਵੱਡੇ ਵੱਡੇ ਦਾਅਵੇ ਕਰਦੇ ਹੋ, ਹੈਲੀਕਾਪਟਰ ਕਹਿੰਦੇ ਹੋ ਕਿ ਅਸੀਂ ਭੇਜ ਦਿੱਤੇ ਆ, ਔਰ ਉਹ ਹੈਲੀਕਾਪਟਰ ਜਿਹੜੇ ਗਰੀਬਾਂ ਨੇ ਉੱਤੇ ਤਰਪਾਲਾਂ ਪਾਈਆਂ, ਉਹ ਵੀ ਉਡਾਈ ਜਾਂਦੇ ਆ। ਉਹਨਾਂ ਦਾ ਅਸੀਂ ਸਹਾਰਾ।
ਹਾਂਜੀ, ਬਾਪੂ ਜੋਗਿੰਦਰ ਸਿੰਘ ਜੀ, ਤੁਹਾਡੇ ਜੋ ਕਮਰੇ ਛੱਤ ਜਿਹੜੀ ਹੈ, ਇਹ ਬਾਲਿਆਂ ਦੀ ਕਿ ਦੂਜੀ ਹੈ ਜੀ?
ਬਾਲਿਆਂ ਦੀ ਹੈ ਜੀ।
ਅੱਛਾ ਜੀ, ਤੇ ਕਮਰੇ ਕੁਮਰੇ ਲਿਖੇ ਨਹੀਂ ਕਿਸੇ ਨੇ ਕਦੇ ਤੱਕ?
ਬੜੀ ਵਾਰਾਂ ਲਿਖੇ ਆ, ਪੈਸੇ ਨਹੀਂ ਆਉਂਦੇ।
ਹਾਂਜੀ, ਤੇ ਹੁਣ ਸਾਰੇ ਚੋਣ ਡੇ ਜੀ?
ਵੇਖ ਲਓ, ਇਹ ਚੋਣ ਡਏ ਦਵਾ ਦਵ।
ਅੱਛਾ, ਇਹ ਡਾਕਟਰ ਸਾਹਿਬ ਤੁਹਾਡੇ ਕੋਲ ਆਏ ਨੇ ਤਰਪਾਲਾਂ ਲੈ ਕੇ?
ਹਾਂਜੀ।
ਹਾਂਜੀ, ਤੇ ਇਹਨਾਂ ਕੋਲ ਕੀ ਤੁਸੀਂ ਹੋਰ ਮੰਗ ਰੱਖਦੇ ਜੇ ਕੋਈ ਚੀਜ਼ ਤੁਹਾਨੂੰ?
ਜੋ ਦੇ ਸਕਦੇ ਲੈ ਲਾਂਗੇ, ਸਾਡੇ ਕੋਲ ਕੰਮ ਵੀ ਜਿਹੜਾ ਲੈਣਾ ਲੈ ਲਾਂਗੇ।
ਨਹੀਂ, ਨਹੀਂ ਜੀ, ਨਹੀਂ, ਕੋਈ ਕੰਮ ਨਹੀਂ ਪਾਪਾ ਜੀ ਚਾਹੀਦਾ ਸਾਨੂੰ।
ਇਹ ਤੁਹਾਡੇ ਬੱਚੇ ਨੇ, ਬੱਚਿਆਂ ਕੋਲ ਕੰਮ ਨਹੀਂ ਲੈ ਜਾਂਦੇ, ਬੱਚਿਆਂ ਕੋਲ ਆਸ਼ੀਰਵਾਦ ਲੈ ਜਾਂਦੇ ਆ। ਬੱਚਿਆਂ ਕੋਲ, ਵੱਡਿਆਂ ਕੋਲ ਆਸ਼ੀਰਵਾਦ ਲੈ ਜਾਂਦੇ, ਬੱਚਿਆਂ ਦਾ ਇੰਨਾ ਹੀ ਬੜਾ ਵੱਡਾ ਹੁੰਦਾ।
ਪਈ ਆ ਇਸ ਪਿੰਡ ਦੇ ਵਿੱਚੋਂ, ਇਸ ਪਿੰਡ ਦੀ ਆਵਾਜ਼ ਸੁਣ ਕੇ, ਇਸ ਕਮਰਿਆਂ ਨੂੰ, ਛੱਤਾਂ ਨੂੰ ਦੇਖ ਕੇ ਸਾਡੇ ਡਾਕਟਰ ਸਾਹਿਬ ਜੀ ਨੇ ਉਸ ਜਗ੍ਹਾ ਤੋਂ ਉਪਰਾਲਾ ਕੀਤਾ। ਇਸ ਪਿੰਡ ਦੀ ਵੀਡੀਓ ਪਈ ਆ। ਇਸ ਵੀਡੀਓ ਨੂੰ ਦੇਖਦੇ ਉਹਨਾਂ ਦੇ ਇੱਕ ਆਪਣੇ ਮਨ ਦੇ ਵਿੱਚ ਆਇਆ ਕਿ ਮੈਂ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਾਂ ਕਿਸੇ ਤਰ੍ਹਾਂ। ਉਹ ਇਸ ਮਦਦ ਨੂੰ ਲੈ ਕੇ ਆਏ ਕਿ ਤੁਹਾਡੀਆਂ ਛੱਤਾਂ ਜਿਹੜੀਆਂ ਚੋ ਰਹੀਆਂ ਨੇ, ਉਹਨਾਂ ਦੇ ਵਾਸਤੇ ਤਰਪਾਲਾਂ ਲੈ ਕੇ ਆ ਰਹੇ ਆ। ਅਗਰ ਕੋਈ ਤੁਹਾਡਾ ਖਾਣੇ ਦਾ ਕੋਈ ਇੰਤਜ਼ਾਮ ਨਹੀਂ ਆ, ਉਹ ਇਸ ਕਰਕੇ ਆਏ ਨੇ ਇਸ ਜਗ੍ਹਾ ਦੇ ਉੱਤੇ ਕਿ ਆਪਾਂ ਕੁਛ ਵੀ ਤੁਹਾਡੀ ਮਦਦ ਕਰ ਸਕੀਏ ਕਿਸੇ ਉਪਰਾਲੇ ਨਾਲ। ਨਾ ਇਸ ਪਿੰਡ ਦੇ ਵਿੱਚ ਪਹਿਲਾਂ ਕਦੀ ਆਏ ਨੇ, ਨਾ ਤੁਹਾਨੂੰ ਇਹ ਜਾਣਦੇ ਨੇ।
ਤੁਹਾਡੀ ਇਸ ਵੀਡੀਓ ਨੂੰ ਦੇਖਦੇ ਹੋਏ ਇਹਨਾਂ ਨੇ ਆਪਣੇ ਮਨ ਦੇ ਵਿੱਚ, ਇਹਨਾਂ ਦੀ ਟੀਮ ਨੇ ਉਪਰਾਲਾ ਕੀਤਾ ਕਿ ਅਸੀਂ ਇਸ ਪਰਿਵਾਰ ਦੀ ਜਾ ਕੇ ਮਦਦ ਕਰੀਏ। ਇਸ ਭੈਣ ਦੇ ਦੁਆਰਾ ਤੁਹਾਡੀ ਵੀਡੀਓ ਪਾਈ ਗਈ ਆ। ਇਸ ਵੀਡੀਓ ਨੂੰ ਦੇਖਦੇ ਹੋਏ ਇਸ ਜਗ੍ਹਾ ਦੇ ਉੱਤੇ ਇਸ ਪਿੰਡ ਦੇ ਵਿੱਚ 15-20 ਘਰਾਂ ਦੀਆਂ ਤਰਪਾਲਾਂ ਦਾ ਇੰਤਜ਼ਾਮ ਕਰਕੇ ਆਏ ਨੇ। ਮੈਂ ਡਾਕਟਰ ਸਾਹਿਬ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਸਹਿਯੋਗ ਦਿੱਤਾ।
ਤੁਸੀਂ ਇੰਝ ਕਰੋ ਕਿ ਤੁਸੀਂ ਕਹਿ ਦਿੰਦੇ ਆ ਕਿ ਆਹ ਵੀ ਟੀਮ ਨੇ ਸਾਡੀ ਮਦਦ ਕੀਤੀ, ਆਹ ਵੀ ਕੀਤੀ। ਮੈਂ ਬਹੁਤ ਜਾਣਿਆਂ ਨੂੰ ਫੋਨ ਕੀਤਾ, ਮੇਰੀ ਕਿਸੇ ਨੇ ਨਹੀਂ ਮੰਨੀ। ਇਹ ਸਾਨੂੰ ਇਹਨਾਂ ਨੂੰ ਮੈਂ ਕਾਲ ਲਾਈ, ਇਹਨਾਂ ਨੇ ਉਸੇ ਵੇਲੇ ਮੇਰੀ ਮੰਨ ਕੇ ਉਹ ਦੂਜੇ ਦਿਨ ਸਾਡੇ ਪਿੰਡ ਵਿੱਚ ਤਰਪਾਲਾਂ ਜਿਹੜੀਆਂ ਪਹੁੰਚਾ ਦਿੱਤੀਆਂ। ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ।
ਬਾਬਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪਿੰਡ ਨਾਨੋਕੇ ਚ ਆਉਣ ਦੇ, ਕਿਉਂਕਿ ਤੁਸੀਂ ਇੱਕ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੇ ਗਰੀਬ ਪਰਿਵਾਰਾਂ ਨਾਲ ਖੜੇ ਹੋਏ ਜੇ, ਕਿਉਂਕਿ ਇੱਕ ਮਸੀਹਾ ਬਣ ਕੇ ਸਾਡੇ ਇਲਾਕੇ ਦੇ ਵਿੱਚ ਜਿਵੇਂ ਨਾਨੋਕੇ ਵਿੱਚ ਆਏ ਜੇ, ਤੁਹਾਡਾ ਮੀਡੀਆ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ।
ਨਹੀਂ।
ਤੇ ਜੋ ਇੱਥੇ ਵਿਤਕਰੇਬਾਜ਼ੀ ਚੱਲ ਰਹੀ ਹੈ ਕੌਮ ਦੀ, ਧਰਮਾਂ ਦੀ ਤੇ ਜਾਤਾਂ ਦੀ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਦੇਖੋ ਜੀ, ਮੈਂ ਤੁਹਾਡੇ ਚੈਨਲ ਵਤਨ ਦੀ ਮਿੱਟੀ ਦਾ ਪਹਿਲਾਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਸਮਝਦਾ ਕਿ ਇੱਦਾਂ ਦੇ ਲੋਕ ਜਿਹੜੇ ਇਸ ਟਾਈਮ ਦੇ ਉੱਤੇ ਇੱਦਾਂ ਦੀ ਰਾਜਨੀਤੀ ਕਰ ਰਹੇ ਆ, ਮੈਂ ਕੋਈ ਸ਼ਬਦ ਨਹੀਂ ਆ ਕਿ ਮੈਂ ਉਹਨਾਂ ਨੂੰ ਕੀ ਬੋਲ ਸਕਾਂ। ਥੋੜ੍ਹਾ ਜਿਹਾ ਰੱਬ ਤੋਂ ਡਰੋ, ਥੋੜ੍ਹਾ ਜਿਹਾ। ਰੱਬ ਦੀ ਅੱਗੇ ਇੰਨੀ ਸਾਨੂੰ ਮਾਰ ਪਈ ਆ ਔਰ ਸ਼ਰਮ ਆਉਣੀ ਚਾਹੀਦੀ ਆ ਸਾਨੂੰ, ਜਿਹੜੇ ਲੋਕ ਇੱਦਾਂ ਦੀ ਰਾਜਨੀਤੀ ਕਰਦੇ ਆ ਕਿ ਗਰੀਬ ਪਰਿਵਾਰਾਂ ਦੇ ਨਾਲ ਵਿਤਕਰਾ ਕਰ ਰਹੇ ਆ। ਸਾਡੇ ਬਹੁਤ ਮੈਂ ਦੇਖ ਰਿਹਾ ਸੀਗਾ, ਕਿਸੇ ਨਿਊਜ਼ ਚੈਨਲ ਵਾਲੇ ਨੇ ਵੀ ਇੱਦਾਂ ਦੀ ਕੋਈ ਘਟੀਆ ਹਰਕਤ ਕੀਤੀ ਆ ਕਿ ਕ੍ਰਿਸਚਨਾਂ ਦੇ ਪ੍ਰਤੀ ਬੋਲਿਆ ਵਾ। ਯਾਰ, ਸ਼ਰਮ ਕਰੋ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਉਸ ਬੰਦੇ ਨੂੰ ਵੀ ਮੈਸੇਜ ਪਹੁੰਚਾਉਣਾ ਚਾਹੁੰਦਾ ਕਿ ਥੋੜ੍ਹਾ ਜਿਹਾ ਰੱਬ ਤੋਂ ਡਰ ਯਾਰ, ਥੋੜ੍ਹਾ ਜਿਹਾ ਰੱਬ ਤੋਂ ਡਰ। ਰੱਬ ਤੇ ਪਹਿਲਾਂ ਹੀ ਸਾਡੇ 'ਤੇ ਇੰਨਾ ਰੱਬ ਦਾ ਕਰੋਪ ਜਿਹੜਾ ਵਾ, ਸਾਡੇ ਸੰਸਾਰ, ਸਾਡੇ ਪੰਜਾਬ ਦੇ ਉੱਤੇ ਜਿਹੜਾ ਬੁਰੇ ਹਾਲਤ ਹੋਏ ਪਏ ਆ। ਸੋ ਇੱਦਾਂ ਦੀ ਜਿਹੜੀ ਘਟੀਆ ਜਿਹੜੀ ਤੁਹਾਡੀ ਪੱਤਰਕਾਰੀ ਇੱਕ ਜਿਹੜੀ ਆ ਸਾਡੇ ਲਈ ਇੱਕ ਥੰਮ੍ਹ ਹੈ। ਸੋ ਤੁਸੀਂ ਉਹ ਪੱਤਰਕਾਰੀ ਦੀ ਆੜ ਦੇ ਵਿੱਚ ਇੱਦਾਂ ਦੀ ਜਿਹੜੀ ਹੈ ਧਰਮ ਪ੍ਰਤੀ ਗੰਦੀ ਸ਼ਬਦਾਵਲੀ ਬੋਲਣੀ, ਇੱਦਾਂ ਇਸ ਟਾਈਮ ਦੇ ਉੱਤੇ ਇੱਦਾਂ ਦਾ ਬੋਲਣਾ, ਮੈਨੂੰ ਨਹੀਂ ਲੱਗਦਾ ਕਿ ਉਹ ਪੱਤਰਕਾਰ ਕਹਿਲਾਉਣ ਦੇ ਵੀ ਇਸ ਜਿਹੜਾ ਯੋਗ ਹੈਗਾ ਵਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਾਂਗੇ, ਸਾਡੇ ਜਿੰਨੇ ਪਿੰਡਾਂ ਦੇ ਸਰਪੰਚ ਸਾਹਿਬਾਨ ਵੀ ਆ, ਸੋ ਆਪਣੇ ਪਰਿਵਾਰਾਂ ਨੂੰ ਨਾਲ ਜੋੜ ਕੇ ਰੱਖੋ। ਇਹ ਗਰੀਬ ਪਰਿਵਾਰ ਹੈ, ਤੁਹਾਡੇ ਤੋਂ ਉਹਨਾਂ ਸਰਪੰਚ ਸਾਹਿਬਾਨ ਜਿਹੜੇ ਹੁੰਦੇ ਆ ਜਾਂ ਸਾਡੇ ਮੈਂਬਰ ਸਾਹਿਬਾਨ ਹੁੰਦੇ ਜਾਂ ਜਿਹੜੇ ਸਾਡੇ ਆਗੂ ਆ, ਉਹਨਾਂ ਦੇ ਕੋਲੋਂ ਹੀ ਇਹਨਾਂ ਪਰਿਵਾਰਾਂ ਨੂੰ ਆਸ ਹੁੰਦੀ ਆ। ਸੋ ਮੈਂ ਆਪਣੀ ਵੱਲੋਂ ਜਿਹੜਾ ਸੀਗਾ, ਮੈਂ ਜਦੋਂ ਇਹਨਾਂ ਦੇ ਬੱਚੇ ਦੀ ਉਹਨੇ ਵੀਡੀਓ ਭੇਜੀ ਸੀਗੀ, ਉਹ ਪਾਣੀ ਬਿਸਤਰਿਆਂ ਦੇ ਉੱਤੇ ਡਿੱਗ ਰਿਹਾ ਸੀਗਾ ਔਰ ਮੈਂ ਉਸ ਟਾਈਮ 'ਤੇ ਜਿਹੜੇ ਮੇਰਾ ਰੋਣ ਤੋਂ ਕਿਵੇਂ ਬਚਿਆ ਵਾਂ, ਇਹ ਪਰਮਾਤਮਾ ਜਾਣਦਾ। ਮੈਨੂੰ ਬੜਾ ਦੁੱਖ ਲੱਗਾ ਔਰ ਇਹ ਸਾਡੀ ਭੈਣ ਦਾ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ 15 ਪਰਿਵਾਰਾਂ ਦੀਆਂ, ਜਿਨ੍ਹਾਂ ਦੀਆਂ ਪਿੱਛੇ ਵੀ ਆਪਾਂ ਦੇਖ ਕੇ ਆਏ ਪਰਿਵਾਰਾਂ ਦੀ, ਤੁਸੀਂ ਵੀ ਦੇਖਿਆ ਕਿ ਉਹ ਬਜ਼ੁਰਗ ਜਿਹੜੇ ਸੀਗੇ, ਹਸਬੈਂਡ ਵਾਈਫ ਸੀਗੇ ਜਿਹੜੇ, ਉਹਨਾਂ ਦਾ ਵੀ ਪੂਰੇ ਦਾ ਪੂਰਾ ਜਿਹੜਾ ਪਾਣੀ ਨਾਲ ਭਰਿਆ ਹੋਇਆ ਸੀਗਾ, ਤਰਪਾਲਾਂ ਅਸੀਂ ਉੱਥੇ ਵੀ ਦੇ ਕੇ ਆਏ ਹਾਂ। ਕੱਲੀਆਂ ਤਰਪਾਲਾਂ ਨਹੀਂ, ਮੈਂ ਉਸ ਦਿਨ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਪਿੰਡ ਦੇ ਨਾਲ ਮੇਰਾ ਕੋਈ ਉਹ ਨਹੀਂ ਆ ਕਿ ਮੇਰਾ ਇਸ ਪਰਿਵਾਰ ਦੇ ਨਾਲ ਇਕੱਲੇ ਦੇ ਨਾਲ ਹਮਦਰਦੀ ਆ। ਅਸੀਂ ਤੇ ਉਸ ਦਿਨ ਅੱਗੇ ਕੁਰਾਲੀਆਂ, ਥੋਬਾ, ਪੈੜੇਵਾਲ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਰਾਸ਼ਨ ਲੈ ਕੇ ਜਾ ਰਹੇ ਸੀਗੇ। ਆਰਮੀ ਦੇ ਥਰੂ ਅਸੀਂ ਉਸ ਦਿਨ ਰਾਸ਼ਨ ਵੰਡ ਕੇ ਆਏ ਹਾਂ। ਇਹ ਸਾਡੀਆਂ ਭੈਣਾਂ, 15-20 ਭੈਣਾਂ ਸਾਨੂੰ ਰਸਤੇ 'ਚ ਮਿਲੀਆਂ। ਅਸੀਂ ਆਪਣੀਆਂ ਗੱਡੀਆਂ ਖਿਲਾਰੀਆਂ ਉਸੇ ਟਾਈਮ 'ਤੇ, ਟਰੈਕਟਰ ਟਰਾਲੀ ਖਿਲਾਰੀ ਔਰ ਇਹਨਾਂ ਨੂੰ ਜੋ ਸਾਡੇ ਕੋਲ ਸੀਗਾ ਉਸ ਦਿਨ ਵੀ, ਇਹਨਾਂ ਨੂੰ ਭੈਣਾਂ ਨੂੰ ਬਿਨਾਂ ਕੋਈ ਜਾਤ ਪਾਤ ਪੁੱਛੇ ਸਾਰਿਆਂ ਨੂੰ ਅਸੀਂ ਪਰਿਵਾਰਾਂ ਨੂੰ ਉੱਥੇ ਜਿਹੜਾ ਉਹ ਰਾਸ਼ਨ ਵੰਡਿਆ। ਔਰ ਆਪਣਾ ਮੈਂ ਨੰਬਰ ਦਿੱਤਾ ਕਿ ਭੈਣ ਜੀ, ਸਾਡੀ ਟੀਮ ਦੇ ਲਾਇਕ ਜੋ ਵੀ ਕੋਈ ਸੇਵਾ ਹੋਏਗੀ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਸੋ ਇਹਨਾਂ ਨੇ ਜਿਹੜੀਆਂ 10-15 ਜਿਹੜੀਆਂ ਵੀਡੀਓ ਭੇਜੀਆਂ, ਜਿਹੜੇ ਪੂਰੇ ਦੇ ਪੂਰੇ ਛੱਤਾਂ ਬਾਲਿਆਂ ਦੀਆਂ ਜਿਹੜੀਆਂ ਚੋਰੀਆਂ ਨੇ। ਔਰ ਮੈਂ ਇਸ ਲਾਇਕ ਨਹੀਂ ਹੈਗਾ ਕਿ ਮੈਂ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਾਂ। ਸਾਡੀ ਟੀਮ ਵੱਲੋਂ ਸਾਡੇ ਜਿਹੜੇ ਦਾਨੀ, ਸਾਡੇ ਸਹਿਯੋਗੀ ਨੇ, ਜਿਹੜੇ ਬਾਹਰ ਬੈਠੇ ਨੇ ਜਾਂ ਜਿਹੜੇ ਸਾਡੇ ਹੋਰ ਵੀ ਸੱਜਣ ਮਿੱਤਰ ਜਿਹੜਾ ਸਾਡਾ ਸਾਥ ਦੇ ਰਹੇ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅਸੀਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਅਸੀਂ ਇਹਨਾਂ ਪਰਿਵਾਰਾਂ ਦਾ ਸਾਥ ਦੇਣਾ, ਨਾ ਕਿ ਇੱਦਾਂ ਦੇ ਮੈਂ ਜਿਹੜੇ ਲੋਕ ਨੇ ਜਿਨ੍ਹਾਂ ਦੀ ਇਹ ਮਾੜੀ ਸੋਚ ਹੈ ਕਿ ਉਹ ਰਾਜਨੀਤੀ ਆਪਣੀ ਚਮਕਾ ਰਹੇ ਆ ਇਸ ਘੜੀ ਦੇ ਵਿੱਚ ਕਿ ਇਹ ਇਸ ਧਰਮ ਦੇ, ਅਸੀਂ ਇਹਨਾਂ ਨੂੰ ਰਾਸ਼ਨ ਨਹੀਂ ਦੇਣਾ, ਇਸ ਧਰਮ ਦੇ ਆ। ਇਹ ਜਾਤ ਪਾਤ ਦਾ ਜਿਹੜਾ ਮੁੱਦਾ ਨਹੀਂ ਹੈਗਾ, ਇਨਸਾਨੀਅਤ ਹੈ। ਮੈਂ ਧੰਨਵਾਦ ਕਰਦਾ, ਮੈਂ ਪਿਛਲੇ ਤੁਹਾਨੂੰ ਦੱਸਿਆ ਵਾ ਕਿ ਜਿੱਦਣ ਦਾ ਡੇਰਾ ਬਾਬਾ ਨਾਨਕ ਦੇ ਵਿੱਚ ਆਇਆ ਸੀਗਾ, ਪਾਣੀ ਐਂਟਰ ਹੋਇਆ ਸੀਗਾ, ਉਸ ਦਿਨ ਤੋਂ ਹੀ ਜਿਹੜਾ ਵਾ ਮੈਂ ਅਲੱਗ-ਅਲੱਗ ਜਥੇਬੰਦੀਆਂ, ਮੇਰੇ ਬਹੁਤ ਸਾਰਾ ਉਹਨਾਂ ਦੇ ਨਾਲ ਪਿਆਰ ਹੈ। ਬਾਬਾ ਜੀ ਸਾਡੇ ਨਰਵੈਲ ਜੀ, ਉਹਨਾਂ ਦੇ ਪੂਰੀ ਜਥੇਬੰਦੀ ਦੇ ਨਾਲ ਅਸੀਂ ਰਲ ਕੇ ਉਹ ਮੈਨੂੰ ਨਾਲ ਲੈ ਕੇ ਜਾ ਰਹੇ, ਮੈਡੀਕਲ ਦੀ ਸਹੂਲਤਾਂ ਅਸੀਂ ਦੇ ਰਹੇ ਹਾਂ, ਰਾਸ਼ਨ ਪਹੁੰਚਾ ਰਹੇ ਹਾਂ, ਸਾਡੇ ਬਾਹਰ ਦੇ ਲੋਕ ਸਾਡੇ ਨਾਲ ਚੱਲ ਰਹੇ ਨੇ। ਸੋ ਇੱਦਾਂ ਦਾ ਸਾਡੇ ਸਿੱਖ ਭਰਾ ਨੇ, ਸਾਡੇ ਬਹੁਤ ਸਾਰੇ ਦਾਨੀ ਸੱਜਣ ਜਿਹੜੇ ਮੇਰੇ ਹਿੰਦੂ ਪਰਿਵਾਰਾਂ ਦੇ ਵਿੱਚੋਂ ਆ, ਸਿੱਖ ਪਰਿਵਾਰਾਂ ਦੇ ਵਿੱਚੋਂ ਆ। ਮੈਂ ਤੇ ਹੈਰਾਨ ਇਹੋ ਜਿਹੇ ਲੋਕਾਂ ਦੇ ਉੱਤੇ, ਔਰ ਇੱਕ ਜਿਹੜਾ ਪੱਤਰਕਾਰ ਇੱਦਾਂ ਦੀ ਜਿਹੜੀ ਘਟੀਆ ਸੋਚ ਦਾ ਬਿਆਨ ਦੇ ਰਿਹਾ ਵਾ ਕਿ ਜਿਹੜਾ ਇਹ ਈਸਾਈਆਂ ਦੇ ਹੁਣ ਜਿਹੜਾ ਇਹ ਲੰਗਰ ਛਕ ਰਿਹਾ। ਯਾਰ, ਸ਼ਰਮ ਕਰੋ, ਇੱਦਾਂ ਦੀ ਜਿਹੜੀ ਹੈ ਪੱਤਰਕਾਰੀ ਤੁਹਾਨੂੰ ਸ਼ੋਭਾ ਨਹੀਂ ਦਿੰਦੀ। ਸੋ ਬਹੁਤ ਵਧੀਆ ਵਧੀਆ ਪੱਤਰਕਾਰ ਨੇ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖ ਰਹੇ। ਉਹਨਾਂ ਸਭ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਮੀਡੀਆ ਦੇ ਰਾਹੀਂ ਜਿਹੜਾ ਵਾ ਆਪਣੇ ਚੈਨਲਾਂ ਦੇ ਰਾਹੀਂ ਉਹ ਕਵਰ ਕਰ ਰਹੇ ਆ ਔਰ ਭਾਈਚਾਰਕ ਸਾਂਝ ਨੂੰ ਉਹ ਵਧਾ ਰਹੇ ਆ, ਆਪਸੀ ਪਿਆਰ ਨੂੰ ਵਧਾ ਰਹੇ ਆ। ਪਰ ਸਾਡੇ ਕੁਛ ਘਟੀਆ ਜਿਹੜੇ ਇੱਦਾਂ ਦੇ ਲੋਕ ਆ ਜਿਹੜੇ ਆਪਸੀ ਭਾਈਚਾਰੇ ਦੇ ਵਿੱਚ ਪਾੜ ਪਾਉਣਾ ਚਾਹੁੰਦੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਦਾਂ ਦੀਆਂ ਹਰਕਤਾਂ ਤੋਂ ਬਾਜ਼ ਆਓ। ਧੰਨਵਾਦ।
ਧੰਨਵਾਦ।